ਡਾਕਟਰ ਨੂੰ ਰੱਬ ਦਾ ਦੂਸਰਾ ਰੂਪ ਮੰਨਿਆ ਜਾਂਦਾ ਹੈ, ਜੋ ਕਿਸੇ ਦੀ ਜ਼ਿੰਦਗੀ ਨੂੰ ਬਚਾਉਂਦਾ ਹੈ। ਪਰ ਲੁਧਿਆਣਾ 'ਚ ਇੱਕ ਅਜਿਹਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਇੱਕ ਵਿਅਕਤੀ ਵੱਲੋਂ ਹਸਪਤਾਲ ਤੇ ਇਲਜ਼ਾਮ ਲਗਾਏ ਗਏ ਨੇ ਕਿ ਉਸ ਦੇ ਬੱਚੇ ਦਾ ਇਲਾਜ ਕਰਨ ਤੋਂ ਹਸਪਤਾਲ ਵੱਲੋਂ ਉਦੋਂ ਤੱਕ ਮਨਾ ਕੀਤਾ ਗਿਆ, ਜਦ ਤੱਕ ਇਸ ਬੰਦੇ ਨੇ ਹਸਪਤਾਲ ਦੇ ਵਿੱਚ ਪੈਸੇ ਜਮ੍ਹਾਂ ਨਹੀਂ ਕਰਾਏ। ਮੌਕੇ ਤੇ ਪਹੁੰਚ ਕੇ ਪੁਲਿਸ ਨੇ ਮਾਮਲੇ ਦਾ ਹੱਲ ਕੀਤਾ ਤੇ ਬੱਚੇ ਦਾ ਇਲਾਜ ਕਰਵਾਇਆ।
लगे।
एक मिनट, एक मिनट, क्या नाम क्या आपका?
निखिल है जी नाम।
क्या वो बच्चे को लेकर घूम रहे ठंड में, क्या हुआ है?
ये बच्चे को जी दौरा उठ गया था जी।
अच्छा जी।
मैं दिल्ली से आया था जी, भट्टे पे से आया था जी।
अच्छा जी।
दिल्ली उस डॉक्टर ने भेजा था मुझको उधर।
ठीक है।
हाँ तो जी इधर मैंने ला के इसको एडमिट करा, पूरी रात रहा। इन्होंने इतना दवाई नहीं दी थी। फिर पैसे आए सुबह के टाइम, मैंने इसके 5,000 रुपये जमा करे।
ठीक है।
फिर उन्होंने इलाज करा इसका। तो कोई बात नहीं, मैं कहने लगा जी हमारे पास पैसे नहीं है, ख़त्म हो गए जी पैसे। वे कहने लगे कोई बात नहीं भाई, छुट्टी छुट्टी ले लो तुम, ये ग्लूकोज लग जाने दो, छुट्टी दे देंगे। अब हम छुट्टी को बोलने लगे तो छुट्टी नहीं दे रहे थे। मैं कहा जी हमारा बच्चा घरू है, हमें जाने दो। मैं कहा हम दवाई ले जाएंगे बाद में जब हमारे पास पैसे हो गए, अभी हमें जाने दो करो।
पहले कितने बजे जमा कराए आपने?
पैसे तो पहले जी 5,000 रुपये, फिर अलग से ऊपर से दवाई सारी अपने पैसों की लाए।
अच्छा, कितने पैसे मांग रहे हो? उसके बंदे आपको रोका हुआ है, क्या बोल रहे हैं?
हाँ वे पुलिस बुला रहे हैं, मैं कहा बुला लो। मैं ये 1.5 साल का बच्चा है जी।
अच्छा, कितने साल का बच्चा है? और दूसरा?
ये जी 1 महीने की हैगी है।
परेशान हो रहे हो?
हाँ बहुत परेशान है जी, बहुत गरीब आदमी परेशानी है जी।
कहाँ से आए हो?
जी यूपी के रहने वाले हैं वो तो जी।
और कहाँ रहते हो? डेलों रहते हो?
दिल्लो रहते हैं जी, भट्टे पे, भट्टे पा रहे जी।
ਮਾਮਲਾ ਇਹ ਹੈ ਜੀ, ਬਗੈਰ ਦੱਸੇ ਪੁੱਛੇ ਬੰਦੇ ਚਲੇ ਗਏ ਸੀਗੇ।
ਅੱਛਾ ਜੀ।
ਹਾਂਜੀ, ਉਹ ਮੈਨੂੰ ਫੋਨ ਆਇਆ ਵੀ ਕਹਿੰਦੇ ਰੋੜਾ ਕੱਟ ਲਾਈਟਾਂ ਦੇ ਕੋਲੇ ਲੇਡੀਜ਼ ਤੇ ਇੱਕ ਬੰਦਾ ਖੜ੍ਹੇ ਨੇ, ਦੋ ਬੱਚੇ ਨੇ ਉਹਨਾਂ ਕੋਲੇ, ਵੀ ਉਹ ਇੱਥੋਂ ਪੈਸੇ ਨਹੀਂ ਦੇ ਕੇ ਗਏ, ਵੀ ਉਹ ਚਲੇ ਗਏ ਨੇ।
ਠੀਕ ਹੈ ਜੀ।
ਮੈਂ ਜਦੋਂ ਮੌਕੇ 'ਤੇ ਜਾ ਕੇ ਦੇਖਿਆ, ਫਿਰ ਉਸ ਤੋਂ ਬਾਅਦ ਫਿਰ ਮੈਂ ਆ ਕੇ ਇਹਨਾਂ ਨੂੰ ਨਾਲ ਲੈ ਕੇ, ਮੇਰਾ ਏਰੀਆ ਵੀ ਨਹੀਂ ਸੀਗਾ, ਚਲੋ ਕੋਈ ਫਿਰ ਵੀ ਮੈਂ ਫਿਰ ਇਨਸਾਨੀਅਤ ਤੌਰ 'ਤੇ ਇਹਨਾਂ ਨੂੰ ਲਿਆ ਕੇ hospital ਦੇ ਵਿੱਚ ਇਹਨਾਂ ਦੇ ਡਾਕਟਰ ਦੇ ਹਵਾਲੇ ਕਰ ਦਿੱਤੇ।
ਕਿਸਾਨੀ ਇਨਸਾਨੀ ਤੌਰ ਕੀ ਲੱਗਦਾ, ਅਣਗਹਿਲੀ ਕਿਹਦੀ ਲੱਗਦੀ?
ਲਗਾ ਲਈ ਤਾਂ ਜੀ ਹੁਣ ਇਹੀ ਹੈ ਵੀ ਇਹਨਾਂ ਨੂੰ ਚਾਹੀਦਾ ਵੀ ਜਿਹੜਾ ਸਿਕਿਉਰਟੀ ਗਾਰਡ ਹੈ, ਹੁਣ ਡਾਕਟਰ ਸਾਹਿਬ ਇਸ ਚੀਜ਼ ਨੂੰ ਮੰਨ ਨਹੀਂ ਰਹੇ। ਉਹ ਕਹਿੰਦੇ ਨੇ, ਕਹਿੰਦੇ ਵੀ ਬਾਥਰੂਮ ਵੀ ਜਾ ਸਕਦਾ ਬੰਦਾ, ਉਹ ਵੀ ਜਾ ਸਕਦਾ।
ਲੱਗਦਾ ਨਹੀਂ ਬਾਅਦ ਚੋਂ ਕੱਲ੍ਹ ਨੂੰ ਕਹਿ ਦਿੰਦੇ ਨੇ ਕਿ ਪੁਲਿਸ ਘਰ ਲੱਭਦੀ ਨਹੀਂ ਬੰਦੇ ਨੂੰ, ਕੁਛ ਨਹੀਂ ਕਰਦੀ, ਗੁੰਮ।
ਪੁਲਿਸ ਨੇ ਤਾਂ ਮਿੰਟੋ ਮਿੰਟ ਜੀ ਫੋਨ ਸਾਨੂੰ ਗਿਆ, ਮੈਂ ਉੱਥੋਂ ਬਰੋਟਾ ਰੋਡ ਬੰਨੀਓ ਭੱਜਿਆ ਆਇਆ। ਠੀਕ ਹੈ ਜੀ, ਬਰੋਟਾ ਰੋਡ ਤੋਂ ਭੱਜ ਕੇ ਆ ਕੇ ਮੈਂ ਉਹਨਾਂ ਨੂੰ ਬੰਦਿਆਂ ਨੂੰ ਲਿਆ ਕੇ ਇੱਥੇ।
ਕੋਈ ਬਿੱਲ ਬੁੱਲ ਦਾ ਰੌਲਾ ਜੀ? ਬਿੱਲ ਦਾ ਰੌਲਾ ਕੋਈ?
ਹਾਂ, ਬਿੱਲ ਦਾ ਰੌਲਾ ਜੀ। ਬਾਕੀ ਸਵੇਰੇ ਡਾਕਟਰ ਸਾਹਿਬ ਕਹਿੰਦੇ ਆ ਵੀ ਸਵੇਰੇ ਦੇਖਾਂਗੇ। ਹੁਣ ਲਿਆ ਕੇ ਮੈਂ ਇਹਨਾਂ ਨੂੰ ਹਸਪਤਾਲ ਦੇ ਵਿੱਚ ਇੱਕ ਵਾਰੀ ਬਿਠਾ ਦਿੱਤੇ ਆ, ਹੁਣ ਇਹਨਾਂ ਦੀ ਜ਼ਿੰਮੇਵਾਰੀ।
ਫਿਲਹਾਲ ਹਸਪਤਾਲ ਪ੍ਰਸ਼ਾਸਨ ਵੱਲੋਂ ਇਹਨਾਂ ਇਲਜ਼ਾਮਾਂ ਬਾਰੇ ਕੁਝ ਵੀ ਨਹੀਂ ਕਿਹਾ ਗਿਆ, ਸੋ ਪੁਲਿਸ ਦੇ ਜਾਂਚ ਤੋਂ ਬਾਅਦ ਹੀ ਸੱਚ ਸਾਹਮਣੇ ਆਏਗਾ। ਲੁਧਿਆਣਾ ਤੋਂ ਪ੍ਰਕਾਸ਼ ਜੱਸਾ ਦੀ ਰਿਪੋਰਟ, daily post Punjabi.